ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ, ਕੀ ਏਜੰਡਾ ਸੀ ਇਹਦਾ?
ਇਹ ਅੱਜ ਦਾ ਏਜੰਡਾ ਲੋਕ ਸਭਾ ਹੁਸ਼ਿਆਰਪੁਰ ਤੋਂ ਸਾਡੇ ਅਨੀਤਾ ਸੋਮ ਪ੍ਰਕਾਸ਼ ਜੀ ਜੋ ਚੋਣ ਮੈਦਾਨ ਵਿੱਚ ਨੇ, ਉਹਨਾਂ ਦਾ ਅੱਜ ਮੰਡਲ ਨਡਾਲਾ ਦੇ ਵਿੱਚ ਜਿਹੜਾ ਹੈਗਾ ਸਮਾਗਮ ਕੀਤਾ ਗਿਆ ਤੇ ਵੋਟਾਂ, ਇੱਕ ਇੱਕ ਵੋਟ ਜਿਹੜੀ ਹੈਗੀ ਆ ਉਹ ਕਮਲ ਦੇ ਫੁੱਲ ਤੇ ਪਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤਗੜਾ ਕਰਨਾ, ਉਹਨਾਂ ਦਾ ਜਿਹੜਾ ਨਾਅਰਾ ਆ 400 ਪਾਰ, ਉਹਦੇ ਵਿੱਚ ਯੋਗਦਾਨ ਜਿਹੜਾ ਹੈਗਾ ਉਹ ਨਡਾਲੇ ਤੋਂ ਪਾਇਆ ਜਾਊਗਾ ਤੇ ਅਸੀਂ ਇੱਥੋਂ ਆਪਣਾ ਉਮੀਦਵਾਰ ਜਿਤਾ ਕੇ ਸਦਨ ਦੇ ਵਿੱਚ ਭੇਜਾਂਗੇ।
ਕਿਹੜੇ ਕਿਹੜੇ ਪਿੰਡਾਂ 'ਚ ਅੱਜ ਕੀਤੀ ਗਈ ਮੀਟਿੰਗ?
ਕਿਹੜੇ ਕਿਹੜੇ ਮੰਡਲ?
ਪਿੰਡਾਂ 'ਚ ਕੀਤੀ ਗਈ।
ਪਿੰਡਾਂ ਇਹ ਸਾਡੇ ਨਡਾਲਾ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਆ, ਚੱਕੋਕੀ ਆ, ਜਿੱਦਾਂ ਮਰਾਰ ਆ, ਹੋਰ ਜਿੰਨੇ ਵੀ ਪਿੰਡ ਨਾਲ ਸਾਡੇ ਲੱਗਦੇ ਆ, ਸਾਰਿਆਂ ਤੋਂ ਕੋਈ ਕਿਤੇ ਸਾਡੇ ਜਿਹੜੇ ਸਹਿਯੋਗੀ ਆਏ ਆ।
ਪ੍ਰਧਾਨ ਮੰਤਰੀ ਵੱਲੋਂ ਕੱਲ੍ਹ ਇੱਕ ਜਵਾਬ ਦਿੱਤਾ ਜਾਂਦਾ ਪ੍ਰਵਾਸੀ ਭਾਰਤੀਆਂ ਦੇ ਮੁੱਦੇ ਤੇ ਬਿਆਨ ਤੇ, ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ, ਪ੍ਰਧਾਨ ਮੰਤਰੀ ਜੀ ਨੇ ਜਿਹੜੀ ਗੱਲ ਕਹੀ ਆ ਨਾ ਕਿ ਕਈ ਲੀਡਰਾਂ ਨੂੰ ਗਰੀਬਾਂ ਤੋਂ ਮੁਸ਼ਕ ਆਉਂਦਾ ਵਾ, ਮਿਹਨਤ ਕਰਨ ਵਾਲੇ ਬੰਦੇ ਤੋਂ ਸਮੈਲ ਆਉਂਦੀ ਆ। ਆਹ ਜਿਹੜਾ ਮੁੜਕਾ ਆ ਨਾ, ਇਹਦੇ ਵਿੱਚ ਉਹਨਾਂ ਨੂੰ ਜਿਹੜਾ ਬੰਦਾ ਕਿਰਤ ਕਰਦਾ ਵਾ, ਜਿਹੜਾ ਬੰਦਾ 8-8 ਘੰਟੇ ਫੈਕਟਰੀਆਂ ਦੇ ਵਿੱਚ ਜਦੋਂ ਭੱਠੀਆਂ ਚੱਲਦੀਆਂ ਤੇ ਜਦੋਂ ਉੱਥੇ ਉਹਨਾਂ ਦਾ ਪਸੀਨਾ, ਉਹਨਾਂ ਤੋਂ ਸਮੈਲ ਆਉਂਦੀ ਆ। ਤੇ ਮੈਂ ਜਿਹੜੇ ਲੀਡਰ ਆਪਣੇ ਆਪ ਨੂੰ ਕਹਿੰਦੇ ਆ ਕਿ ਹਾਂਜੀ ਜੀ, ਕਿ ਪੰਜਾਬ ਦੇ ਵਿੱਚ ਇਹਨਾਂ ਕੋਲ ਅਧਿਕਾਰ ਨਹੀਂ ਹੋਣਾ ਚਾਹੀਦਾ, ਮੈਨੂੰ ਸਮਝ ਨਹੀਂ ਲੱਗਦੀ ਕਿ ਪੰਜਾਬ ਕੋਈ ਵੱਖਰਾ ਸਟੇਟ ਬਣ ਗਈ ਆ। ਇਹ ਸਾਡਾ ਮੰਗ ਕੀ ਹੋਣੀ ਚਾਹੀਦੀ ਆ ਕਿ ਅਸੀਂ ਵੀ ਹਿਮਾਚਲ ਜਾ ਕੇ ਜ਼ਮੀਨ ਖਰੀਦ ਸਕੀਏ, ਅਸੀਂ ਵੀ ਹਿਮਾਚਲ ਜਾ ਕੇ ਜਾਂ ਦੂਜੀਆਂ ਸਟੇਟਾਂ 'ਚ ਜਾ ਕੇ ਕਾਰੋਬਾਰ ਕਰ ਸਕੀਏ। ਇਹ ਸਾਡਾ ਹੱਕ ਆ, ਨਾ ਕਿ ਅਸੀਂ ਕਹੀਏ ਕਿ ਉਹਨਾਂ ਸਟੇਟਾਂ ਦੇ ਵਿੱਚੋਂ ਜਿਹੜੇ ਸਾਡੇ ਭਰਾ ਇੱਥੇ ਲੇਬਰ ਕਰਦੇ ਆ, ਮਜ਼ਦੂਰੀ ਕਰਦੇ ਆ, ਉਹ ਇੱਥੇ ਆ ਕੇ ਕੋਈ ਮਕਾਨ ਨਾ ਬਣਾ ਸਕੇ, ਵੋਟ ਨਾ ਆਪਣੀ ਜਿਹੜੀ ਹੈਗੀ ਆ ਇਸਤੇਮਾਲ ਕਰ ਸਕੇ। ਇੱਦਾਂ ਦੇ ਜਿਹੜੇ ਇਹਨਾਂ ਦੀ ਸੋਚ ਵਾਲੇ ਲੀਡਰ ਆ, ਇਹਨਾਂ ਨੂੰ ਨਕਾਰਨਾ ਇਸ ਵਾਰੀ ਲੋਕਾਂ ਨੇ, ਇਹਨਾਂ ਸਾਰੇ ਜਿਹੜੇ ਹੈਗੇ ਮਜ਼ਦੂਰਾਂ ਨੇ ਆ, ਤੇ ਇਹ ਬਹੁਤ ਘਟੀਆ ਸੋਚ ਦੇ ਮਾਲਕ ਆ।
ਕੰਪੇਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੰਪੇਨ ਦੇਖੋ, ਅੱਜ ਤੁਸੀਂ ਸਾਹਮਣੇ ਦੇਖਿਆ ਵੀ ਹਰੇਕ ਘਰ 'ਚੋਂ ਬੀਬੀਆਂ ਭੈਣਾਂ ਸਾਡੀਆਂ ਇਹ ਸਾਰੇ ਨਿਕਲ ਕੇ ਬਾਹਰ ਆਏ ਆ ਤੇ ਤਕਰੀਬਨ ਬਹੁਤ ਭਰਵਾਂ ਜਿਹੜਾ ਹੈਗਾ ਉਹ ਬੀਜੇਪੀ ਨੂੰ ਹੁੰਗਾਰਾ ਮਿਲ ਰਿਹਾ। ਇਸ ਵਾਰ ਭਾਰਤੀ ਜਨਤਾ ਪਾਰਟੀ ਕੱਲੀ ਚੋਣ ਮੈਦਾਨ 'ਚ ਵਾ ਤੇ ਲੋਕ ਇਹ ਚਾਹੁੰਦੇ ਸੀਗੇ ਕਿ ਜਿਹੜਾ ਗੱਠਜੋੜ ਆ, ਇਹ ਗੱਠਜੋੜ ਨੇ ਸਾਨੂੰ ਪਿਛਲੇ ਸਮਿਆਂ ਦੇ ਦੌਰਾਨ ਖਰਾਬ ਕੀਤਾ ਆ, ਸਾਡਾ ਅਕਸ ਖਰਾਬ ਕੀਤਾ, ਗਲਤ ਫੈਸਲੇ ਲਏ ਆ।